ਕਿਸੇ ਦਾ ਕੋਈ ਕਰਦਾ ਨਹੀਂ ਹੈਗਾ, ਮਤਲਬ ਮੈਂ ਦੇਖਿਆ ਲਾਈਫ 'ਚ, ਮਤਲਬ ਜਿਹਦੇ ਤੇ ਵਕਤ ਪੈਂਦਾ ਉਹਨੂੰ ਹੀ ਖੁਦ ਕਰਨਾ ਪੈਂਦਾ ਹੈ। ਮੈਡਮ, ਮੈਂ ਰਸੋਈ 'ਚ ਰੋਟੀ ਬਣਾਉਣ ਤੋਂ ਆ ਕੇ ਇੱਥੇ, ਚੁੱਲ੍ਹੇ ਤੋਂ ਆ ਕੇ ਇੱਥੇ ਬੈਠ ਗਈ ਹਾਂ। ਤੇ ਮੈਂ ਇਹੀ ਕਹਿੰਦੀ ਹਾਂ ਕਿ ਮੈਂ ਛੋਟੀ ਉਮਰ ਦੀ ਹੈਗੀ ਨਹੀਂ ਸੀ, 42 ਸਾਲਾਂ ਦੀ ਸੀ ਜਦੋਂ ਮੈਂ ਇੱਥੇ ਆਈ ਹਾਂ। ਮਤਲਬ ਇਹ ਨਹੀਂ ਹੁੰਦਾ ਉਮਰ ਨਾਲ ਹੀ ਕੁਝ ਸਿੱਖਣ ਨੂੰ ਮਿਲਦਾ ਆਪਾਂ ਨੂੰ, ਆਪਾਂ ਕਦੇ ਵੀ ਸਾਰੀ ਉਮਰ ਸਿੱਖਣ ਲਈ ਆਪਾਂ ਨੂੰ ਮਿਲਦਾ ਹੀ ਰਹਿੰਦਾ ਹੈ। ਤੇ ਮੈਂ 11 ਵਜੇ ਜਾਂਦੀ ਹਾਂ, ਲੋਕ ਮੈਨੂੰ ਕਹਿੰਦੇ ਨੇ ਕਿ ਤੁਸੀਂ ਡਰ ਨਹੀਂ ਲੱਗਦਾ, ਇੰਨੇ ਲੇਟ ਜਾਂਦੇ ਹੋ, ਪਰ ਹੁਣ ਮੈਨੂੰ ਬਿਲਕੁਲ ਡਰ ਨਹੀਂ ਲੱਗਦਾ। ਮੈਂ ਬਹੁਤ ਸਟਰੋਂਗ ਹੋ ਗਈ ਅੰਦਰੋਂ, ਬਿਲਕੁਲ ਡਰ ਨਹੀਂ ਲੱਗਦਾ ਹੈਗਾ। ਇੱਕ ਵਾਰ ਤਾਂ ਮੈਡਮ ਉਹ ਸ਼ੌਕਡ ਹੋ ਜਾਂਦੇ ਸੀ ਕਿ ਮੈਡਮ ਬੈਠੀ ਹੈ ਇੱਥੇ, ਵੀ ਇਹ ਕੰਮ ਤੇ ਮੈਡਮ ਨਹੀਂ ਬੈਠ ਸਕਦੀ ਆ ਕੇ, ਹਨਾ। ਇਹ ਸੀਗਾ ਰੁਪਈਆ। ਕਈ ਤਾਂ ਵਾਪਸ ਹੀ ਮੁੜ ਜਾਂਦੇ ਸੀ, ਕਈ ਫੋਨ ਤੇ ਗੱਲ ਕਰਦੇ ਸੀ, ਫੋਨ ਹੀ ਬੰਦ ਕਰ ਦਿੰਦੇ ਸੀ। 20-22 ਦਿਨ ਰਹੇ ਅਸੀਂ ਹਸਪੀਟਲ ਤੇ ਡੇਲੀ ਰੋਜ਼ ਇੰਜੈਕਸ਼ਨ ਲੱਗਦਾ ਸੀ ਮੇਰੇ ਹਸਬੈਂਡ ਦੇ, 10,000 ਦੇ ਦੋ ਇੰਜੈਕਸ਼ਨ ਲੱਗਦੇ ਸੀ, ਬਾਕੀ ਟ੍ਰੀਟਮੈਂਟ ਵੱਖਰਾ ਸੀਗਾ। ਤੇ ਜਿੱਦਾਂ ਫਾਈਨੈਂਸ਼ੀਅਲੀ ਵੀ ਹਿੱਲ ਗਿਆ ਸੀ ਸਾਰਾ, ਹਨਾ, ਜੋ ਵੀ ਹੁੰਦਾ ਆਪਣੇ ਕੋਲ ਜੋੜਿਆ ਕਰਿਆ ਸਭ, ਐ ਹੁੰਦਾ ਵੀ ਬਚ ਜਾਵੇ ਬੰਦਾ ਬਸ, ਕਿੱਦਾਂ ਵੀ ਬਚ। ਪਹਿਲਾ ਟਾਈਮ ਰਾਜ ਕਰਿਆ ਸਮਝ ਲਓ। ਤੇ ਬੜਾ ਮਨ ਵੀ ਭਰਿਆ ਵੀ ਅੱਜ ਮੈਂ ਇਹ ਸਭ ਕਰ ਰਹੀ ਹਾਂ ਨੇ, ਮੈਨੂੰ ਕਰਨ ਨਹੀਂ ਦੇਣਾ ਸੀ ਕਿਸੇ ਨੇ।
RD Production channel ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਕਹਿੰਦੇ ਜ਼ਿੰਦਗੀ ਪਾਣੀ ਦੀ ਤਰ੍ਹਾਂ ਵਹਿੰਦੀ ਰਹਿੰਦੀ ਹੈ, ਜੋ ਕਦੇ ਵੀ ਖੜੀ ਨਹੀਂ ਹੁੰਦੀ। ਤੇ ਅੱਜ ਅਸੀਂ ਜਿਸ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ, ਉਹਨਾਂ ਦੀ ਜ਼ਿੰਦਗੀ ਵੀ ਸੰਘਰਸ਼ਮਈ ਰਹੀ ਹੈ। ਦਰਸ਼ਕੋ, ਮੈਂ ਤੁਹਾਨੂੰ ਦੱਸ ਦਿਆਂ ਕਿ ਉਹ ਖੇਤੀ ਦੇ ਸੰਦ ਬਣਾਉਂਦੇ ਹੈ ਤੇ ਉਹਨਾਂ ਦਾ ਨਾਮ ਹੈ ਜਸਵਿੰਦਰ ਕੌਰ। ਮੈਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਜੀ ਮੈਡਮ, ਸਤਿ ਸ਼੍ਰੀ ਅਕਾਲ।
ਜੀ ਮੈਮ, ਮੇਰਾ ਪਹਿਲਾ ਸਵਾਲ ਇਹੀ ਹੈ ਕਿ ਤੁਸੀਂ ਇਸ ਪਾਸੇ ਕਿਵੇਂ ਆ ਗਏ? ਕਿਉਂਕਿ ਅਕਸਰ ਹੀ ਕਿਹਾ ਜਾਂਦਾ ਹੈ ਕਿ ਜੇ ਖੇਤੀ ਦੇ ਸੰਦ ਬਣਾਉਣੇ ਆ ਤਾਂ ਇਹ ਮਰਦਾਂ ਦਾ ਕਿੱਤਾ ਆ।
ਹਾਂਜੀ, ਹਾਂਜੀ।
ਤੁਹਾਡਾ ਇਸ ਪਾਸੇ ਝੁਕਾਅ ਕਿਵੇਂ ਹੋਇਆ?
ਹਾਂਜੀ ਮੈਡਮ, ਬਸ ਕਹਿ ਦੋ ਇੱਕ ਕਹਾਣੀ ਹੈ ਇਹ ਲਾਈਫ ਦੀ ਨਾ। ਤੇ ਇਸ ਪਾਸੇ ਨਾ ਮੇਰਾ ਕੋਈ ਸੀਗਾ ਵੀ ਮੈਂ ਆਉਣਾ ਹੈ, ਜਾਂ ਕਹਿ ਦੋ ਵਕਤ ਹੈ, ਪਤਾ ਨਹੀਂ ਕਿੱਧਰੋਂ ਕਿੱਧਰ ਨੂੰ ਲੈ ਆਂਦਾ ਹੈ ਨਾ। ਤੇ ਮੈਂ 2016 ਦੀ ਗੱਲ ਹੈ, ਮੇਰੇ ਹਸਬੈਂਡ ਕਾਫੀ ਬਿਮਾਰ ਹੋ ਗਏ ਤੇ ਉਹਨਾਂ ਨੂੰ ਲੀਵਰ ਪ੍ਰੋਬਲਮ ਤੇ ਦੁਕਾਨ ਤੇ ਜਿੱਦਾਂ ਵਰਕਸ਼ਾਪ ਕੰਮ ਕਾਰ ਕਰਦੇ ਉਹਨਾਂ ਦੇ ਸੱਟ ਲੱਗ ਗਈ ਸੀ ਕਾਫੀ। ਉਹ ਦਵਾਈ ਲਈ ਤੇ ਦਵਾਈ ਨੇ ਕਾਫੀ ਖਰਾਬ ਕੀਤਾ ਉਹਨਾਂ ਨੂੰ ਤੇ ਲੀਵਰ ਤੇ ਇਫੈਕਟ ਪੈ ਗਿਆ, ਲੀਵਰ ਖਰਾਬ ਹੋ ਗਿਆ, ਨਾਲੇ ਨਿਮੋਨੀਆ ਹੋ ਗਿਆ ਤੇ ਅਸੀਂ ਪੀਜੀਆਈ ਲੈ ਗਏ। ਪੀਜੀਆਈ ਲੈ ਕੇ ਗਏ ਤੇ ਉੱਥੇ ਕਾਫੀ 20-22 ਦਿਨ ਹਸਪੀਟਲ ਰਹੇ। ਤੁਹਾਨੂੰ ਪਤਾ ਹੈ ਕਿ ਹਸਪੀਟਲਾਂ 'ਚ ਕੋਈ ਇੰਨਾ ਉੱਥੇ ਐਮਰਜੈਂਸੀ ਤੋਂ ਰੂਮ ਨਾ ਮਿਲੇ, ਉੱਥੇ ਭੀੜ ਇੰਨੀ, ਵਿਚਾਰੇ ਲੋਕ ਇੰਨੇ ਜ਼ਿਆਦਾ ਦੁਖੀ ਹੈ ਨਾ, ਤੇ 6-6 ਮਹੀਨਿਆਂ ਤੋਂ ਸਾਲ-ਸਾਲ ਦੇ ਬੈਠੇ ਨੇ ਉੱਥੇ ਲੋਕ। ਫਿਰ ਅਸੀਂ ਚਲੋ 20-22 ਦਿਨ ਰਹੇ ਅਸੀਂ ਹਸਪੀਟਲ ਤੇ ਡੇਲੀ ਰੋਜ਼ ਇੰਜੈਕਸ਼ਨ ਲੱਗਦਾ ਸੀ ਮੇਰੇ ਹਸਬੈਂਡ ਦੇ, 10,000 ਦੇ ਦੋ ਇੰਜੈਕਸ਼ਨ ਲੱਗਦੇ ਸੀ, ਬਾਕੀ ਟ੍ਰੀਟਮੈਂਟ ਵੱਖਰਾ ਸੀਗਾ। ਤੇ ਜਿੱਦਾਂ ਫਾਈਨੈਂਸ਼ੀਅਲੀ ਵੀ ਹਿੱਲ ਗਿਆ ਸੀ ਸਾਰਾ, ਹਨਾ, ਜੋ ਵੀ ਹੁੰਦਾ ਆਪਣੇ ਕੋਲ ਜੋੜਿਆ ਕਰਿਆ ਸਭ, ਐ ਹੁੰਦਾ ਵੀ ਬਚ ਜਾਵੇ ਬੰਦਾ ਬਸ, ਕਿੱਦਾਂ ਵੀ ਬਚ ਜੇ। ਮਤਲਬ ਮੇਰੇ ਪੇਕਿਆਂ ਤੋਂ, ਮੇਰੇ ਪਾਪਾ ਜੀ, ਮੇਰੀ ਸਿਸਟਰ ਜਿਨ੍ਹਾਂ ਨੇ ਮੇਰੀ ਮਦਦ ਕਰੀ, ਮੇਰੇ ਭਰਾ, ਸਾਰਿਆਂ ਨੇ ਮੇਰੀ ਬਹੁਤ ਹੈਲਪ ਕਰੀ ਉਹਨਾਂ ਨੇ।
ਸਾਨੂੰ ਸੀਗਾ ਕਿ ਇਹ ਬਚ ਜਾਣ ਬਸ, ਕੁਝ ਵੀ ਹੋ ਜਾਵੇ। ਮੇਰੇ ਜਿਹੜੇ ਪਾਪਾ ਜੀ ਨੇ, ਉਹ ਕਹਿੰਦੇ ਸੀ ਵੀ ਮੈਂ ਕੁਝ ਵੀ ਕਰ ਦੂੰਗਾ, ਵੀ ਮੇਰੇ ਜਵਾਈ ਨੂੰ ਕੁਝ ਨਹੀਂ ਹੋਣਾ ਚਾਹੀਦਾ, ਹਨਾ। ਤੇ ਬਹੁਤ ਉਹਨਾਂ ਨੇ ਵੀ ਵਿਚਾਰਿਆਂ ਨੇ ਬਹੁਤ ਪੈਸਾ ਲਾਇਆ ਤੇ ਚਲੋ ਨਹੀਂ, ਉਹ ਠੀਕ ਨਹੀਂ ਹੋਏ ਉਸ ਟਾਈਮ। ਚਲੋ ਸਭ ਖਤਮ ਹੋ ਗਿਆ, ਕਹਿ ਦੋ ਵੀ 4 ਜੂਨ ਦੀ ਗੱਲ ਹੈ ਤੇ ਉਹ ਖਤਮ ਹੋ ਗਏ। ਚਲੋ ਆ ਗਏ, ਘਰ ਆ ਗਏ, ਸਭ ਕੁਝ ਜਿੰਨਾ ਅਨਐਕਸਪੈਕਟਡ ਹੋ ਗਿਆ। ਮੇਰੀ ਲਾਈਫ ਇੱਕ ਸਕਿੰਟ ਵਿੱਚ ਬਦਲਦੀ ਦੇਖੀ ਮੈਂ ਆਪਣੀ ਮੇਰੀ ਲਾਈਫ। ਮੈਨੂੰ ਉਹ ਚਲੋ ਵਕਤ ਇਦਾਂ ਦਾ ਸੀਗਾ ਕਿ ਨਹੀਂ ਪਤਾ ਸੀ, ਕੋਈ ਸੁੱਧ ਬੁੱਧ ਨਹੀਂ ਰਹੀ ਆਪਣੀ। ਚਲੋ 5-4 ਦਿਨ ਬਾਅਦ ਹੌਲੀ ਹੌਲੀ ਬੇਟੀ ਮੇਰੀ ਬਾਹਰ ਆਸਟ੍ਰੇਲੀਆ ਸੀਗੀ, ਉਹਨੂੰ ਬੁਲਾਇਆ ਤੇ ਬੇਟਾ ਹਾਲੇ 15 ਸਾਲਾਂ ਦਾ ਸੀਗਾ ਤੇ ਬੇਟੀ ਨੂੰ ਬੁਲਾਇਆ ਤੇ ਚਲੋ ਸੰਸਕਾਰ ਵਗੈਰਾ ਹੋਏ, ਸਾਰਾ ਕੁਝ ਕੀਤਾ। ਤੇ ਉਹ ਤੋਂ ਬਾਅਦ ਸਭ ਕੋਈ ਕਿਸੇ ਦਾ ਕੋਈ ਕਰਦਾ ਨਹੀਂ ਹੈਗਾ। ਮਤਲਬ ਮੈਂ ਦੇਖਿਆ ਲਾਈਫ 'ਚ, ਮਤਲਬ ਜਿਹਦੇ ਤੇ ਵਕਤ ਪੈਂਦਾ ਉਹਨੂੰ ਹੀ ਖੁਦ ਕਰਨਾ ਪੈਂਦਾ ਹੈ। ਤੇ ਫਿਰ ਚਲੋ ਮੈਂ ਆਪਣੇ ਆਪ ਨੂੰ ਥੋੜਾ ਸਟੈਂਡ ਕੀਤਾ ਤੇ ਕੁਝ ਪ੍ਰੋਬਲਮਾਂ ਹੋਈਆਂ ਘਰ 'ਚ, ਚਲੋ ਕਿਸੇ ਨੇ ਨਹੀਂ ਕੋਈ ਸਾਥ ਵਗੈਰਾ ਦਿੱਤਾ ਨਹੀਂ ਕਿਸੇ ਨੇ, ਹੋਇਆ ਜੋ ਵੀ ਹੋਇਆ, ਚਲੋ ਨਿਕਲ ਗਿਆ ਸਭ। ਪਰ ਫਿਰ ਮੈਨੂੰ ਹੋ ਗਿਆ ਕਿ ਵੀ ਹੁਣ ਇਹ ਤਾਂ ਚਲੇ ਗਏ, ਵੀ ਫਿਰ ਹੁਣ ਮੈਂ ਕਿੱਦਾਂ ਕਰੂੰਗੀ, ਇਹ ਕੰਮ ਮੇਰੇ ਕਰਨ ਦਾ ਨਹੀਂ ਹੈਗਾ। ਬਹੁਤ ਸੋਚਿਆ, ਬਹੁਤ ਸੋਚਿਆ ਤੇ ਮੇਰੇ ਕੋਲ ਗੱਡੀ ਸੀਗੀ ਤੇ ਮੈਂ ਗੱਡੀ ਵਗੈਰਾ ਵੇਚੀ ਅਸੀਂ। ਤੇ ਜਿਨ੍ਹਾਂ ਤੋਂ ਸਮਾਨ ਵਗੈਰਾ ਲੈਂਦੇ ਸੀ, ਉਹਨਾਂ ਨੇ ਮੇਰੀ ਬੜੀ ਹੈਲਪ ਕਰੀ ਮੈਡਮ। ਕਰਨਾਲ ਤੋਂ ਲੈਂਦੇ ਸੀ ਅਸੀਂ ਸਮਾਨ, ਗੋਬਿੰਦਗੜ੍ਹ ਤੋਂ ਲੈਂਦੇ ਸੀ, ਲੁਧਿਆਣੇ ਤੋਂ ਲੈਂਦੇ ਸੀ। ਤੇ ਮੈਨੂੰ ਨੌਲੇਜ ਬਿਲਕੁਲ ਨਹੀਂ ਸੀ ਇਸ ਕੰਮ ਦੀ। ਤੇ ਫਿਰ ਚਲੋ ਮੈਂ ਸੋਚਿਆ ਚਲੋ ਆ ਕੇ ਬੈਠ ਗਏ ਇੱਥੇ, ਦੇਖੀ ਜਾਊਗੀ, ਉਹ ਵੀ ਨਹੀਂ ਰਹੇ, ਜੇ ਨਹੀਂ ਰਹਿਣਾ ਹੋਊਗਾ ਇਹ ਵੀ ਨਹੀਂ ਰਹੂਗਾ। ਗੱਡੀ ਵੇਚੀ, 3, 3.5 ਲੱਖ ਦੀ ਗੱਡੀ ਵੇਚੀ, ਲਿਆਂਦਾ ਸਮਾਨ ਸਮੂਨ ਪਾਇਆ ਆਪਣਾ, ਚਲੋ ਅੱਗੇ ਵੱਧਦੇ ਗਏ, ਵੱਧਦੇ ਗਏ। ਜਿੱਦਾਂ ਕਹਿ ਦੋ ਇੱਕ ਬੱਚਾ ਰੁੜਦਾ ਹੈ, ਰੁੜ ਕੇ ਖੜਾ ਹੁੰਦਾ ਹੈ, ਉੱਦਾਂ ਮੈਂ ਵੀ ਹੋ ਗਈ ਖੜੀ, ਹਨਾ। ਤੇ ਚਲੋ ਫਿਰ ਮੇਰੀ ਬੇਟੀ ਨੇ ਬਹੁਤ ਹੌਸਲਾ ਦਿੱਤਾ, ਕੋਈ ਨਹੀਂ ਮੰਮਾ, ਆਪਾਂ ਹੈਗੇ ਆ ਨਾ, ਕੋਈ ਨਹੀਂ ਮੈਂ ਕਰੂੰਗੀ ਤੁਹਾਡਾ, ਮੈਂ ਕਰੂੰਗੀ, ਹਨਾ। ਤੇ ਕੋਈ ਨਹੀਂ, ਚਲੋ ਫਿਰ ਸਾਨੂੰ ਉਸ ਟਾਈਮ ਰੋਟੀ ਦੀ ਚਿੰਤਾ ਸੀ ਕਿ ਅਸੀਂ ਰੋਟੀ ਕਿੱਦਾਂ ਖਾਵਾਂਗੇ, ਕਿੱਥੋਂ ਖਾਵਾਂਗੇ। ਮਤਲਬ ਸਾਡਾ ਪਰਿਵਾਰ ਕਾਫੀ ਵਧੀਆ ਮੰਨਿਆ ਜਾਂਦਾ ਹੈ ਸ਼ਹਿਰ 'ਚ, ਜਿੱਦਾਂ ਬੀਟੀ ਵਾਲੇ ਕਹਿੰਦੇ ਨੇ ਸਾਨੂੰ। ਹਾਂਜੀ ਹਾਂ, ਉੱਦਾਂ ਵੀ ਚਲੋ ਮੇਰਾ ਬੇਟਾ 15 ਸਾਲਾਂ ਦਾ ਸੀਗਾ ਤੇ 10ਵੀਂ ਕਲਾਸ 'ਚ ਹੋਇਆ ਸੀਗਾ। ਉਹ ਕਾਫੀ ਜਿੱਦਾਂ ਮਿਸਤਰੀਆਂ ਦੇ ਮੁੰਡਿਆਂ ਨੂੰ ਕਹਿ ਦੋ ਬਲੱਡ 'ਚ ਹੁੰਦਾ ਹੈ ਨਾ, ਉਹਨੇ ਮੈਨੂੰ ਬਹੁਤ ਸਿਖਾਇਆ ਤੇ ਮੰਮਾ ਤੋਂ ਉਹਨੇ ਪੜ੍ਹਿਆ ਵੀ ਤੇ ਮੈਨੂੰ ਸਿਖਾਇਆ ਵੀ ਬੜਾ ਉਹਨੇ। ਤੇ ਐਦਾਂ ਕਰਿਆ ਕਰੋ, ਬਿੱਲ ਕੱਟਣਾ। ਮੈਂ ਪੜ੍ਹੀ ਹੋਈ ਵੀ ਮੈਟ੍ਰਿਕ ਕੀਤੀ ਹੋਈ ਆ, ਕੋਈ ਜ਼ਿਆਦਾ ਨਹੀਂ ਪੜ੍ਹੀ ਹੋਈ ਮੈਂ। ਤੇ ਪਰ ਜਦੋਂ ਮੈਂ ਹੁਣ ਵਿਚਰਦੀ ਹਾਂ, ਮੈਨੂੰ ਸਾਰੇ ਕਹਿ ਦਿੰਦੇ ਨੇ ਕਿ ਨਹੀਂ ਲੱਗਦਾ ਨਹੀਂ ਕਿ ਤੁਸੀਂ ਵੀ ਇੰਨਾ ਕੰਮ ਕਰ ਲੈਂਦੇ ਹੋ, ਬੈਂਕ ਦਾ ਵੀ ਕਰ ਲੈਂਦੇ ਹੋ, ਇਹ ਵੀ ਕਰ ਲੈਂਦੇ ਹੋ, ਇਹ ਵੀ। ਮੈਂ ਪਿੱਛੇ ਵੀ ਕੰਮ ਕਰਦੀ ਹਾਂ, ਮੈਂ ਬਰਮੇ ਤੇ ਕੰਮ ਕਰਦੀ ਹਾਂ, ਸੁਰਾਖ ਮਾਰਦੀ ਹਾਂ, ਗ੍ਰਾਈਂਡਿੰਗ ਕਰਦੀ ਹਾਂ ਨਾ, ਹੋਰ ਸਾਰੇ ਕੰਮ ਕਰ ਲੈਂਦੀ ਹਾਂ ਮੈਂ ਤਕਰੀਬਨ, ਤੇ ਡੀਲਿੰਗ ਕਰਨੀ। ਤੇ ਪਰ ਇਹ ਕੰਮ ਬਿਲਕੁਲ ਡਿਫਰੈਂਟ ਹੈ, ਮਤਲਬ ਐਂ ਲੱਗਦਾ ਹੁੰਦਾ ਹੈ ਵੀ ਆਪਾਂ ਨਹੀਂ ਕਰ ਪਾਵਾਂਗੇ ਇਹ, ਪਰ ਜਦੋਂ ਆਪਾਂ ਨੂੰ ਹਿੰਮਤ ਤੇ ਹੌਸਲਾ ਰੱਖਣਾ ਚਾਹੀਦਾ ਹੈ ਨਾ। ਤੇ ਸਭ ਤੋਂ ਜ਼ਿਆਦਾ ਤਾਂ ਮੈਨੂੰ ਅੰਦਰੋਂ ਜਦੋਂ ਮੇਰੇ ਬੱਚਿਆਂ ਕਰਕੇ ਮੇਰੇ 'ਚ ਹਿੰਮਤ ਆਈ ਕਿ ਮੈਂ ਹੁਣ ਇਹਨਾਂ ਨੂੰ ਵੀ ਤਾਂ ਪਾਲਣਾ ਹੈ, ਹੁਣ ਕਿੱਥੇ ਜਾਈਏ, ਹੈ ਨਾ, ਵੀ ਉਹ ਨਾ ਉਧਰ ਦੇ ਨੇ ਨਾ ਉਧਰ ਦੇ ਨੇ। ਮੇਰੀ ਲਾਈਫ ਵੀ ਇਦਾਂ ਦੀ ਸੀਗੀ, ਨਾ ਮੈਂ ਉਧਰੋਂ ਦੀ ਨਾ ਮੈਂ ਉਧਰੋਂ ਦੀ।
ਠੀਕ ਹੈ, ਚਲੋ ਚੱਲਦਾ ਗਿਆ, ਸੰਘਰਸ਼ ਚੱਲਦਾ ਗਿਆ, ਕਰਦੇ ਰਹੇ, ਹੌਲੀ ਹੌਲੀ ਮੈਨੂੰ ਨੌਲੇਜ ਆਉਂਦੀ ਰਹੀ। ਤੇ ਜਦੋਂ ਮੈਂ ਮਤਲਬ ਫੋਨ ਵਗੈਰਾ ਤੇ ਗੱਲ ਕਰਦੇ ਸੀਗੇ ਕਿਸੇ ਨਾਲ, ਉਹਨਾਂ ਨੂੰ ਲੱਗਦਾ ਸੀ ਵੀ ਨਹੀਂ, ਇੱਕ ਲੇਡੀ ਕਿੱਥੇ ਇਹ ਕੰਮ ਕਰ ਸਕਦੀ ਹੈ, ਹਨਾ। ਤੇ ਫਿਰ ਮੈਂ ਬਾਰ-ਬਾਰ ਬੈਕ ਕਾਲ ਕਰਨੀ ਉਹਨਾਂ ਨੂੰ ਕਿ ਨਹੀਂ ਵੀ ਤੁਸੀਂ ਦੱਸੋ ਤੇ ਮੈਨੂੰ ਮੌਕਾ ਦਿਓ, ਮੈਂ ਕਰੂੰਗੀ। ਫਿਰ ਮੇਰਾ ਬਹੁਤ ਸਾਥ ਦਿੱਤਾ ਸਾਰਿਆਂ ਨੇ, ਸਭ ਨੇ ਮੌਕਾ ਵੀ ਦਿੱਤਾ ਮੈਨੂੰ।
ਜੀ
ਚਲੋ ਮੈਂ ਉਹਨਾਂ ਦੇ ਤੇ ਖਰੀ ਵੀ ਉਤਰੀ। ਮੈਂ ਹੁਣ ਵੀ ਜੇ ਕੋਈ ਮੈਨੂੰ ਪੁੱਛਦਾ ਤੁਸੀਂ ਵਾਰੰਟੀ ਕੀ ਦੋਗੇ, ਮੈਂ ਕਹਿੰਦੀ ਵੀ ਸਮਾਨ ਵਾਪਸ ਰੱਖ ਦਿਓ, ਕਿ ਹਾਂ ਵੀ ਬਸ ਹੋਰ ਮੈਂ ਕੀ ਵਾਰੰਟੀ ਦੇਵਾਂ, ਹਨਾ, ਤੇ ਸਮਾਨ ਵਾਪਸ ਰੱਖ ਦਿਓ।
ਜੀ ਜੀ
ਹਾਂ ਹਾਂਜੀ
ਜੀ ਜਿਵੇਂ ਮੈਮ ਤੁਸੀਂ ਗੱਲ ਕੀਤੀ ਹੈਗੀ ਕਿ ਤੁਹਾਡੀ ਜ਼ਿੰਦਗੀ ਜਿਹੜੀ ਹੈ ਸਕਿੰਟਾਂ ਦੇ ਵਿੱਚ ਹੀ ਬਦਲ ਗਈ।
ਹਾਂਜੀ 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 ਮੈਡਮ।
ਤੁਸੀਂ ਜਿਹੜੀ ਹੈ ਕਿ ਘਰੇਲੂ ਕੰਮਕਾਜੀ ਔਰਤ ਸੀ, ਹਾਊਸ ਵਾਈਫ ਸੀਗੇ, ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਇੱਕ ਵਰਕਸ਼ਾਪ ਨੂੰ ਜਿਹੜਾ ਹੈ ਚਲਾਉਂਦੇ ਹੈਗੇ, ਤੁਸੀਂ ਖੇਤੀ ਦੇ ਸੰਦ ਬਣਾਉਂਦੇ ਹੋ।
ਹਾਂਜੀ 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 ਹਾਂਜੀ।
ਤੁਸੀਂ ਕਿਹਾ ਕਿ ਤੁਹਾਨੂੰ ਕੋਈ ਵੀ ਨੌਲੇਜ ਨਹੀਂ ਸੀ ਹੈਗੀ, ਤੇ ਜਿਵੇਂ ਇੱਥੇ ਜਿਹੜਾ ਕੰਮ ਜ਼ਿਆਦਾਤਰ ਮਰਦਾਂ ਦਾ ਹੁੰਦਾ ਆ, ਸਮਾਨ ਲੈਣ ਲਈ ਜ਼ਿਆਦਾਤਰ ਮਰਦ ਆਉਂਦੇ ਆ, ਕਦੇ ਤੁਹਾਨੂੰ ਕੋਈ ਦਿੱਕਤ ਆਈ ਹੈ ਬਤੌਰ ਔਰਤ?
ਨੌਲੇਜ ਨਹੀਂ ਸੀਗੀ। ਹਾਂਜੀ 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 ਹਾਂਜੀ। ਹਾਂਜੀ, ਦਿੱਕਤਾਂ ਤਾਂ ਮੈਡਮ ਬਹੁਤ ਆਈਆਂ ਨੇ। ਤੇ ਜਿੱਦਾਂ ਕਹਿ ਦੋ ਵੀ ਵਰਕਰਸ ਦੀ ਪ੍ਰੋਬਲਮ ਆਉਂਦੀ ਹੈ, ਹਨਾ, ਤੇ ਉਹਨਾਂ ਨੂੰ ਹੁੰਦਾ ਵੀ ਕਿ ਇੱਕ ਲੇਡੀ ਆ, ਅਸੀਂ ਨਹੀਂ ਇਹਦੇ ਕੋਲ ਕੰਮ ਕਰਨਾ, ਕਿ ਟੋਕਾ ਟਾਕੀ ਕਰੇਗੀ ਜਾਂ ਕੁਝ ਵੀ ਹੈ, ਹਨਾ। ਪਰ ਮੈਂ ਇੱਦਾਂ ਦਾ ਕੁਝ ਨਹੀਂ ਕਰਦੀ। ਫਿਰ ਹੌਲੀ ਹੌਲੀ ਵਰਤ ਕੇ ਉਹਨਾਂ ਨੂੰ ਲੱਗਦਾ ਵੀ ਕਿ ਨਹੀਂ ਮੈਮ ਟੋਕਦੇ ਨਹੀਂ ਹੈਗੇ। ਮੈਂ ਜ਼ਿਆਦਾਤਰ ਉਹਨਾਂ ਨੂੰ ਡਿਸਟਰਬ ਨਹੀਂ ਕਰਦੀ ਕਿ ਤੁਸੀਂ ਕੰਮ ਕਰਦੇ ਰਹੋ, ਮੈਂ ਨਹੀਂ ਤੁਹਾਨੂੰ ਡਿਸਟਰਬ ਕਰੂੰਗੀ, ਹਨਾ। ਤੇ ਚਲੋ ਹੌਲੀ ਹੌਲੀ ਉਹਨਾਂ ਦਾ ਭਰੋਸਾ ਵੱਧਦਾ ਰਹਿੰਦਾ। ਤੇ ਮੇਰੇ ਕੋਲ ਹੁਣ ਮੇਰੇ ਹਸਬੈਂਡ ਤੋਂ ਵੀ ਪਹਿਲਾਂ ਦੇ ਬੰਦੇ ਨੇ ਜਿਹੜੇ ਉਹ ਕੰਮ ਕਰਦੇ ਨੇ, ਹੌਲੀ ਹੌਲੀ ਚਲੋ ਛੱਡਦੇ ਜਾਂਦੇ ਨੇ ਫਿਰ, ਪਰ ਦੋ ਤਿੰਨ ਬੰਦੇ ਮੇਰੇ ਕੋਲ ਹਾਲੇ ਵੀ ਹੈਗੇ ਨੇ ਜਿਹੜੇ ਪੁਰਾਣੇ ਉਸ ਟਾਈਮ ਦੇ ਚੱਲਦੇ ਆ ਰਹੇ ਨੇ, ਹਨਾ। ਹਾਂ
ਲੋਕ ਯਕੀਨ ਕਰ ਲੈਂਦੇ ਕਿ ਖੇਤੀ ਦੇ ਸੰਦ ਜਿਹੜੇ ਹੈਗੇ ਔਰਤ ਦੇ ਕੋਲੋਂ ਬਣਾਵਾਂਗੇ ਤਾਂ ਇਹ ਜਿਹੜਾ ਹੈ ਵਧੀਆ ਬਣਾਉਣਗੇ ਤੇ ਵਧੀਆ ਚੱਲਣਗੇ, ਹੰਡਣਗੇ।
ਹਾਂ, ਕਈ ਕਹਿੰਦੇ ਨੇ ਕਿ ਗੱਲਬਾਤ ਕਰਦੇ ਨੇ ਨਾ, ਉਹ ਪੁੱਛਦੇ ਨੇ ਮੇਰੇ ਤੋਂ ਪਹਿਲਾਂ ਕੱਲਾ ਕੱਲਾ ਸਮਾਨ ਪੁੱਛਦੇ ਨੇ। ਫਿਰ ਮੈਂ ਕਹਿੰਦੇ ਵੀ ਅਸੀਂ ਹੈਰਾਨ ਮੰਨਦੇ ਆ ਵੀ ਤੁਹਾਨੂੰ ਇੰਨੀ ਨੌਲੇਜ ਕਿੱਦਾਂ ਆ ਗਈ, ਹਨਾ। ਮੈਂ ਕਿਹਾ ਮੈਂ ਵਿਚਰਦੀ ਹਾਂ ਇਸ ਕੰਮ 'ਚ, ਮੈਨੂੰ ਪਤਾ ਹੈ, ਮੈਂ ਸਮਾਨ ਲਿਆਉਂਦੀ ਹਾਂ, ਮੈਨੂੰ ਪਤਾ ਲੱਗਦਾ ਰਹਿੰਦਾ, ਮੈਂ ਸਿੱਖ ਗਈ ਹਾਂ ਨਾ। ਮੈਨੂੰ 9 ਸਾਲ ਹੋ ਗਏ ਬੈਠਦੀ ਨੂੰ ਇੱਥੇ। ਤੇ ਫਿਰ ਦੱਸਣਾ ਪੈਂਦਾ, ਸਮਝਾਉਣਾ ਪੈਂਦਾ, ਫਿਰ ਰੱਖ ਰੱਖ ਕੇ ਮੂਹਰੇ ਦਿਖਾਉਣਾ ਪੈਂਦਾ ਕਿ ਲਓ ਮੈਨੂੰ ਨੌਲੇਜ ਹੈਗੀ ਹੈ ਨਾ।
ਮੈਡਮ, ਜਦੋਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਪਰਿਵਾਰ ਨੂੰ ਇਹ ਕਿਹਾ ਕਿ ਤੁਸੀਂ ਜਿਹੜਾ ਹੈ ਅੱਜ ਤੋਂ ਵਰਕਸ਼ਾਪ ਦੇ ਉੱਤੇ ਜਾਣਾ ਆ, ਤੁਸੀਂ ਉੱਥੇ ਜਿਹੜਾ ਕੰਮ ਕਰਨਾ ਆ, ਉਹਨਾਂ ਦਾ ਰਵੱਈਆ ਕਿਹੋ ਜਿਹਾ ਸੀਗਾ?
ਹਾਂਜੀ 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 ਮੈਡਮ, ਬਸ ਉਹਨਾਂ ਦੀ ਪ੍ਰਤੀਕਿਰਿਆ ਸੀਗੀ ਕਿ ਤੁਸੀਂ ਉੱਥੇ ਜਾ ਕੇ ਕੀ ਕਰੋਗੇ, ਤੁਹਾਨੂੰ ਬਿਲਕੁਲ ਨੌਲੇਜ ਨਹੀਂ, 100 ਤਰ੍ਹਾਂ ਦੇ ਲੋਕ ਆਉਂਦੇ ਨੇ, ਉੱਥੇ ਕਿੱਦਾਂ ਬੈਠੇਂਗੀ ਜਾ ਕੇ, ਕਿੱਦਾਂ ਮੈਨੇਜ ਕਰੇਂਗੀ ਤੂੰ, ਹਨਾ। ਤੇ ਮਤਲਬ ਮੇਰਾ ਬੇਟਾ ਜ਼ਿਆਦਾ ਕਹਿੰਦਾ ਸੀਗਾ। ਹਾਂਜੀ, ਬੇਟਾ ਹੈ ਤਾਂ ਛੋਟਾ ਸੀਗਾ, 15 ਸਾਲ ਦਾ, ਤੇ ਪਰ ਉਹਨੂੰ ਲੱਗਦਾ ਸੀ ਕਿ ਵੀ ਨਹੀਂ ਮੰਮਾ ਉੱਥੇ ਬੈਠਣੇ ਨਹੀਂ ਚਾਹੀਦੇ ਸੀ। ਕਹਿੰਦਾ ਸੀ ਮੈਂ ਕਰ ਲੂੰਗਾ, ਮੈਂ ਮੈਨੇਜ ਕਰ ਲੂੰਗਾ, ਤੁਸੀਂ ਰਹਿਣ ਦਿਓ ਮੰਮਾ। ਫਿਰ ਅਸੀਂ ਮੇਰੀ ਬੇਟੀ ਨੇ ਵੀ ਸਮਝਾਇਆ ਕਿ ਦੁਨੀਆ ਅੱਗੇ ਵੱਧ ਗਈ ਹੈ ਨਾ, ਕੋਈ ਗੱਲ ਨਹੀਂ, ਜੇ ਮੰਮਾ ਘਰੇ ਰੋਟੀਆਂ ਪਕਾਉਂਦੇ ਸੀ, ਮੰਮਾ ਉਹ ਵੀ ਕਰ ਸਕਦੇ ਨੇ, ਹਨਾ। ਮੇਰੀ ਬੇਟੀ ਨੇ ਬਹੁਤ ਹਿੰਮਤ ਦਿੱਤੀ ਮੈਨੂੰ, ਹਨਾ। ਤੇ ਮੇਰਾ ਬੇਟਾ ਫਿਰ ਹੌਲੀ ਹੌਲੀ ਸਮਝਿਆ, ਤੇ ਫਿਰ ਉਹਦੀ ਸਟੱਡੀ ਸੀਗੀ 10th ਸੀਗੀ ਹਾਲੇ, ਤੇ ਫਿਰ ਅਸੀਂ ਕਿਹਾ ਤੇਰੀ ਸਟੱਡੀ ਛੁੱਟ ਜਾਏਗੀ ਬਿਲਕੁਲ, ਅੱਗੇ ਕਿੱਦਾਂ ਪੜ੍ਹੇਗਾ, ਹਨਾ। ਤੇ ਫਿਰ ਉਹ ਹੌਲੀ ਹੌਲੀ ਸਮਝਿਆ, ਚਲੋ ਉਹਨੇ ਸਕੂਲ ਜਾਣਾ, ਸਕੂਲ ਮੈਂ ਵੀ ਛੱਡ ਕੇ ਆਉਣਾ ਉਹਨੂੰ, ਲੈ ਕੇ ਵੀ ਆਉਣਾ, ਤੇ ਫਿਰ ਦੁਕਾਨ ਤੇ ਵੀ ਬੈਠਣਾ, ਘਰੇ ਰੋਟੀ ਵੀ ਬਣਾ ਕੇ ਦੇਣੀ, ਟਿਫਨ ਵੀ ਬਣਾ ਕੇ ਦੇਣਾ, ਸਭ ਕੁਝ ਕਰਨਾ। ਤੇ ਚਲੋ ਚੱਲਦੀ ਗਈ ਸਾਡੀ ਜ਼ਿੰਦਗੀ ਅੱਗੇ, ਵੱਧਦੇ ਗਏ ਅੱਗੇ ਅੱਗੇ ਅਸੀਂ।
ਜੀ।
ਹਾਂ।
ਜੀ, ਜਿਵੇਂ ਮੈਮ ਸਰ ਹੋਰੀ ਜਿਹੜਾ ਹੈ ਇਸ ਵਰਕਸ਼ਾਪ ਨੂੰ ਚਲਾਉਂਦੇ ਸੀ ਤੇ ਉਸ ਤੋਂ ਬਾਅਦ ਜਿਹੜਾ ਹੈ ਤੁਸੀਂ ਇਸ ਨੂੰ ਸੰਭਾਲਿਆ, ਜਦੋਂ ਲੋਕ ਪਹਿਲੀ ਵਾਰੀ ਤੁਹਾਨੂੰ ਇੱਥੇ ਬੈਠਿਆਂ ਦੇਖਦੇ ਸੀਗੇ, ਉਹਨਾਂ ਦਾ ਰਵੱਈਆ ਕਿਹੋ ਜਿਹਾ ਸੀ, ਉਹ ਕਿਹੋ ਜਿਹੀ ਪ੍ਰਤੀਕਿਰਿਆ ਜਿਹੜੀ ਹੈ ਦਿੰਦੇ ਸੀਗੇ ਜੀ?
ਹਾਂਜੀ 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 ਹਾਂ ਹਾਂਜੀ ਹਾਂਜੀ। ਇੱਕ ਵਾਰ ਤਾਂ ਮੈਡਮ ਉਹ ਸ਼ੌਕਡ ਹੋ ਜਾਂਦੇ ਸੀ ਕਿ ਮੈਡਮ ਬੈਠੀ ਹੈ ਇੱਥੇ, ਵੀ ਇਹ ਕੰਮ ਤੇ ਮੈਡਮ ਨਹੀਂ ਬੈਠ ਸਕਦੀ ਆ ਕੇ, ਹਨਾ। ਇਹ ਸੀਗਾ ਰੁਪਈਆ। ਕਈ ਤਾਂ ਵਾਪਸ ਹੀ ਮੁੜ ਜਾਂਦੇ ਸੀ, ਕਈ ਫੋਨ ਤੇ ਗੱਲ ਕਰਦੇ ਸੀ, ਫੋਨ ਹੀ ਬੰਦ ਕਰ ਦਿੰਦੇ ਸੀ, ਹਨਾ।
ਜੀ।
ਫਿਰ ਮੈਨੂੰ ਬੈਕ ਕਾਲ ਕਰਕੇ ਸਮਝਾਉਣਾ ਪੈਂਦਾ ਸੀ, ਕੋਈ ਨਹੀਂ ਸਰ ਤੁਸੀਂ ਦੱਸੋ ਮੈਨੂੰ, ਹਨਾ। ਤੇ ਇੱਥੇ ਵੀ ਫਿਰ ਇਹ ਉਧਰ ਪਿੱਛੇ ਚਲੇ ਜਾਂਦੇ ਸੀਗੇ ਲੇਬਰ ਵਾਲਿਆਂ ਕੋਲ, ਹਨਾ, ਵਰਕਰਾਂ ਕੋਲ। ਕਹਿੰਦੇ ਫਿਰ ਉਹ ਵੀ ਕਹਿੰਦੇ ਸੀ ਵੀ ਕੋਈ ਨਹੀਂ ਮੈਡਮ ਹੀ ਗੱਲ ਕਰਨਗੇ, ਤੁਸੀਂ ਜਾਓ, ਹਨਾ। ਫਿਰ ਮੈਂ ਗੱਲ ਕਰਦੀ ਸੀ, ਮੈਨੂੰ ਵਧੀਆ ਲੱਗਦਾ, ਕਾਫੀ ਬਹੁਤ ਵਧੀਆ ਲੋਕ ਵੀ ਮੈਨੂੰ ਮਿਲੇ ਨੇ, ਬਹੁਤ ਹੌਸਲਾ ਦਿੱਤਾ ਜਿਨ੍ਹਾਂ ਨੇ।
ਜੀ ਮੈਮ, ਕਈ ਵਾਰੀ ਕੀ ਹੁੰਦਾ, ਜਦੋਂ ਅਸੀਂ ਕਿਸੇ ਨਵੇਕਲੇ ਰਾਹ ਤੇ ਤੁਰਦੇ ਹਾਂ, ਕੋਈ ਜਿਹੜਾ ਭੀੜ ਤੋਂ ਵੱਖ ਹੋ ਕੇ ਕੰਮ ਕਰਦੇ ਹੈਗੇ ਆ, ਤਾਂ ਬਹੁਤ ਸਾਰੇ ਲੋਕ ਜਿਹੜੇ ਸਾਡਾ ਹੌਸਲਾ ਤੋੜ ਦਿੰਦੇ ਹੈਗੇ ਆ ਜੀ।
ਹਾਂਜੀ ਹਾਂ। ਹਾਂਜੀ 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 ਹਾਂਜੀ
ਫਿਰ ਇਸ ਚੀਜ਼ ਤੋਂ ਓਵਰਕਮ ਕਿਵੇਂ ਕੀਤਾ ਜਾਏ ਜੀ, ਆਪਣੇ ਆਪ ਨੂੰ ਸੰਭਾਲਿਆ ਕਿਵੇਂ ਜਾਏ ਕਿ ਉਹ ਜਿਹੜੀ ਨਕਾਰਾਤਮਕ ਜਿਹੜੇ ਉਹਨਾਂ ਬਾਰੇ ਬੋਲਿਆ ਜਾ ਰਿਹਾ ਉਸ ਨੂੰ ਪਾਸੇ ਰੱਖ ਕੇ ਅਸੀਂ ਹਿੰਮਤ ਦੇ ਨਾਲ ਕੰਮ ਕਰੀਏ?
ਹਾਂਜੀ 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 ਮੈਡਮ, ਮੈਂ ਬਸ ਉਹੀ ਨੈਗੇਟਿਵ ਸੋਚ ਤੋਂ ਬਚਣਾ ਆਪਾਂ ਨੇ, ਹਨਾ। ਕੋਈ ਬੋਲ ਗਿਆ ਤਾਂ ਉਹਨੂੰ ਛੱਡ ਦੋ, ਕਹਿ ਦੋ ਇੱਕ ਕੰਨ ਪਾ ਕੇ ਦੂਜੇ ਕੰਨ ਕੱਢ ਦੋ, ਠੀਕ ਹੈ। ਉਹ ਕੰਮ ਕਰੀਦਾ ਸੀ ਆਪਾਂ, ਜੋ ਕੋਈ ਬੋਲਦਾ ਬੋਲਿਆ ਉਹਦਾ ਕੰਮ ਸੀ, ਉਹ ਬੋਲ ਗਿਆ, ਆਪਾਂ ਉਹਨੂੰ ਮਾਈਂਡ ਤੇ ਨਹੀਂ ਲਿੱਤਾ। ਹਾਂਜੀ ਹਾਂ, ਆਪਾਂ ਲਿਆ ਹੀ ਨਹੀਂ ਉਹਨੂੰ ਦਿਮਾਗ ਤੇ ਗੱਲ ਨੂੰ।
ਜੀ, ਜਾਣੀ ਕਿ ਹਿੰਮਤ ਦੇ ਨਾਲ ਅਸੀਂ ਕਿਸੇ ਵੀ ਚੀਜ਼ ਨੂੰ ਕਰ ਸਕਦੇ ਹਾਂ।
ਹਾਂਜੀ ਹਾਂਜੀ। ਹਿੰਮਤ ਨਾਲ ਹੀ ਵਧੇ ਅੱਗੇ। ਹਾਂਜੀ, ਕਿਉਂਕਿ ਮੈਨੂੰ ਪਤਾ ਸੀ ਕਿ ਮੇਰੇ ਵਾਸਤੇ ਹੋਰ ਕੋਈ ਰਸਤਾ ਨਹੀਂ ਹੈਗਾ, ਮੈਂ ਹੋਰ ਕਿੱਧਰ ਜਾਵਾਂ, ਹੈ ਨਾ।
ਜੀ।
ਹਾਂ, ਤੇ ਮੈਂ ਫਿਰ ਇੱਥੇ ਆਪਣਾ ਕਹਿ ਦੋ ਜੰਮ ਕੇ ਬੈਠਣ ਵਾਲਾ ਕੰਮ ਹੋਇਆ ਕਿ ਮੈਂ ਬੈਠਣਾ ਹੈ। ਹਾਂਜੀ ਹਾਂਜੀ
ਤੇ ਤੁਸੀਂ ਜਦੋਂ ਇਹ ਕੰਮ ਕਰਦੇ ਹੋ, ਦੂਜੇ ਪਾਸੇ ਤੁਸੀਂ ਘਰ ਨੂੰ ਵੀ ਸੰਭਾਲਣਾ ਹੁੰਦਾ ਹੈ, ਰੋਟੀ ਪਾਣੀ ਦਾ ਵੀ ਕਰਨਾ ਹੁੰਦਾ ਹੈ, ਫਿਰ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਸੰਤੁਲਨ ਕਿਵੇਂ ਬਣਾਉਂਦੇ ਹੋ?
ਹਾਂਜੀ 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 ਹਾਂਜੀ। ਬਸ ਮੈਡਮ ਬਣ ਜਾਂਦਾ। ਹੁਣ ਜਿੱਦਾਂ ਮੈਂ ਸਵੇਰੇ ਆਉਂਦੀ ਹਾਂ, 9:30 ਵਜੇ ਆਉਂਦੀ ਹਾਂ, ਮੇਰੇ ਮਦਰ ਇਨ ਲਾ ਹੈ ਨੇ ਘਰੇ, ਤੇ ਘਰ ਛੱਡ ਆਉਂਦੀ ਹਾਂ ਤੇ ਖਾਣਾ ਵਗੈਰਾ ਬਣਾਇਆ ਆਉਂਦੀ ਹਾਂ। ਕੁਛ ਉਹ ਕਰ ਵੀ ਲੈਂਦੇ ਨੇ, ਹੈ ਬਜ਼ੁਰਗ ਨੇ ਪਰ ਉਹ ਕਰ ਲੈਂਦੇ ਨੇ, ਉਹਨਾਂ ਨੇ ਮੇਰਾ ਬੜਾ ਸਾਥ ਦਿੱਤਾ ਹੈ, ਹੈ ਨਾ। ਤੇ ਉਹ ਰਾਤੀ ਮੈਂ 11 ਵਜੇ ਜਾਂਦੀ ਹਾਂ, ਲੋਕ ਮੈਨੂੰ ਕਹਿੰਦੇ ਨੇ ਕਿ ਤੁਸੀਂ ਡਰ ਨਹੀਂ ਲੱਗਦਾ ਇੰਨੇ ਲੇਟ ਜਾਂਦੇ ਹੋ, ਪਰ ਹੁਣ ਮੈਨੂੰ ਬਿਲਕੁਲ ਡਰ ਨਹੀਂ ਲੱਗਦਾ, ਮੈਂ ਬਹੁਤ ਸਟਰੋਂਗ ਹੋ ਗਈ ਅੰਦਰੋਂ, ਬਿਲਕੁਲ ਡਰ ਨਹੀਂ ਲੱਗਦਾ ਹੈਗਾ। ਹਾਂਜੀ।
ਇੰਨੀ ਹਿੰਮਤ ਤੁਹਾਡੇ ਅੰਦਰ ਕਿੱਥੋਂ ਆਈ ਜੀ?
ਬਸ ਮੇਰੇ ਬੱਚੇ ਮੇਰੀ ਹਿੰਮਤ ਨੇ। ਹਾਂਜੀ ਹਾਂ, ਮੇਰੇ ਬੱਚੇ ਹਿੰਮਤ ਨੇ, ਕਹਿ ਦੋ ਇੱਕ ਢਿੱਡ, ਹਾਂ, ਕਹਿ ਦੋ ਪਾਪੀ ਪੇਟ ਦਾ ਸਵਾਲ ਹੈ ਨਾ।
ਜੀ।
ਹਾਂਜੀ ਹਾਂ।
ਜੀ ਮੈਮ, ਕਿਹੜੀਆਂ ਕਿਹੜੀਆਂ ਚੁਣੌਤੀਆਂ ਆਉਂਦੀਆਂ ਨੇ? ਜਿਵੇਂ ਤੁਸੀਂ ਦੱਸਿਆ ਗਿਆ ਤੁਸੀਂ ਜਿਹੜਾ ਖੁਦ ਗ੍ਰਾਈਂਡਿੰਗ ਕਰਦੇ ਹੈਗੇ ਹੋ, ਖੁਦ ਜਿਹੜਾ ਹੈਗਾ ਸੁਰਾਖ ਵੀ ਕਰ ਲੈਂਦੇ ਹੈਗੇ ਹੋ, ਇਸ ਕੰਮ ਨੂੰ ਕਰਦਿਆਂ ਹੋਇਆਂ ਕੋਈ ਚੁਣੌਤੀਆਂ ਵੀ ਆਉਂਦੀਆਂ ਹੈ ਜੀ?
ਹਾਂਜੀ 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 ਹਾਂਜੀ। ਹਾਂ, ਪਹਿਲਾਂ ਪਹਿਲਾਂ ਮੈਨੂੰ ਲੱਗਿਆ ਸੀ ਔਖਾ, ਮਤਲਬ ਇੱਕ ਡਰ ਹੁੰਦਾ, ਭੈ ਹੁੰਦਾ ਨਵਾਂ ਕੰਮ ਕਰਨ ਤੋਂ। ਰੋਟੀ ਤਾਂ ਹੁਣ ਆਪਾਂ ਬਣਾਉਣੀ ਆ, ਆਪਾਂ ਨੂੰ ਪਤਾ ਆਪਣੀ ਪ੍ਰੈਕਟਿਸ ਆ ਨਾ, ਉੱਥੇ ਲੱਗਦਾ ਵੀ ਕਿਤੇ ਸੱਟ ਨਾ ਲੱਗ ਜੇ। ਦੇਖੋ ਮੇਰੇ ਹੱਥਾਂ ਤੇ ਲੱਗੀਆਂ ਹੋਈਆਂ ਨੇ ਸੱਟਾਂ, ਹੁਣ ਮੈਨੂੰ ਫੀਲ ਨਹੀਂ ਹੁੰਦੀਆਂ ਉਹ।
ਜੀ।
ਪਰ ਮੇਰੇ ਵਰਕਰ ਕਹਿੰਦੇ ਨੇ ਰਹਿਣ ਦਿਓ ਮੈਮ, ਅਸੀਂ ਕਰ ਲਾਂਗੇ, ਕੋਈ ਗੱਲ ਨਹੀਂ, ਤੁਸੀਂ ਛੱਡ ਦਿਓ। ਫਿਰ ਮੈਨੂੰ ਹੁੰਦਾ ਵੀ ਥੋੜੀ ਵਰਕਰਾਂ ਦੀ ਪ੍ਰੋਬਲਮ ਹੈ, ਕੋਈ ਗੱਲ ਨਹੀਂ, ਮੈਂ ਨਾਲ ਹੋ ਕੇ ਕਰਵਾਉਂਦੀ ਹਾਂ। ਜਿੱਦਾਂ ਅੱਜ ਕੱਲ੍ਹ ਖੇਤੀਬਾੜੀ ਦਾ ਕੰਮ ਚੱਲ ਰਿਹਾ ਹੈ, ਜੀਰੀਆਂ ਲੱਗਦੀਆਂ ਨੇ ਨਾ, ਮੈਨੂੰ ਵੀ ਅੱਗੇ ਨੌਲੇਜ ਨਹੀਂ ਸੀਗੀ, ਹੁਣ ਤਾਂ ਚਲੋ ਨੌਲੇਜ ਆ ਗਈ।
ਤੇ ਵੀ ਮੌਸਮ ਨਾਲ ਵੀ ਕਿਹੜਾ ਕੰਮ ਕਦੋਂ ਹੋਣਾ, ਕਿਹੜਾ ਕੰਮ ਕਦੋਂ ਹੋਣਾ, ਹੈ ਨਾ। ਫਿਰ ਹੁਣ ਮੈਂ ਕਰ ਲੈਂਦੀ ਹਾਂ। ਮੈਨੂੰ ਹੁੰਦਾ ਵੀ ਹਰੇਕ ਇਨਸਾਨ ਨੂੰ ਟਾਈਮ ਤੇ ਸਮਾਨ ਮਿਲੇ ਕਿ ਉਹਨਾਂ ਨੂੰ ਦਿੱਕਤ ਨਾ ਆਵੇ, ਹੈ ਨਾ, ਮੇਰੇ ਤੇ ਭਰੋਸਾ ਰੱਖਣ। ਮੈਨੂੰ ਇਹ ਵੀ ਚਿੰਤਾ ਹੁੰਦੀ ਹੈ। ਹਾਂ।
ਜੀ, ਜਿਵੇਂ ਮੈਮ ਤੁਸੀਂ ਪਹਿਲੀ ਵਾਰੀ ਜਦੋਂ ਗ੍ਰਾਈਂਡਿੰਗ ਮਸ਼ੀਨ ਨੂੰ ਫੜਿਆ ਤਾਂ ਉਦੋਂ ਦਿਲ ਤੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਸੀਗਾ?
ਹਾਂਜੀ ਹਾਂ। ਹਾਂ, ਦਿਲ ਤੇ ਦਿਮਾਗ 'ਚ ਬੜਾ ਕੁਛ ਆਇਆ ਕਿ ਮੈਂ ਬੜੇ ਪਹਿਲਾ ਟਾਈਮ ਰਾਜ ਕਰਿਆ ਸਮਝ ਲਓ। ਤੇ ਬੜਾ ਮਨ ਵੀ ਭਰਿਆ ਵੀ ਅੱਜ ਮੈਂ ਇਹ ਸਭ ਕਰ ਰਹੀ ਹਾਂ ਨੇ, ਮੈਨੂੰ ਕਰਨ ਨਹੀਂ ਦੇਣਾ ਸੀ ਕਿਸੇ ਨੇ। ਹਾਂ।
ਜੀ, ਜਾਣੀ ਕਿ ਕਿਤੇ ਨਾ ਕਿਤੇ ਹਾਲਾਤ ਬੰਦੇ ਨੂੰ ਬਦਲ ਸਕਦੇ ਆ।
ਬਦਲਦੇ ਨੇ, ਹਾਂਜੀ, ਬਦਲਦੇ ਨੇ। ਬੰਦੇ ਨੇ ਖੁਦ ਬਦਲਣਾ ਪੈਂਦਾ ਹੈ। ਹਾਂ, ਹਾਲਾਤ ਬਦਲਣੇ ਪੈਂਦੇ ਨੇ ਆਪਾਂ ਨੂੰ। ਹਾਂਜੀ, ਆਪਾਂ ਨੂੰ ਮਜ਼ਬੂਤ ਤੇ ਐਨ ਸਖਤ ਹੋ ਕੇ ਆ ਕੇ ਬੈਠਣਾ ਪੈਂਦਾ ਹੈ। ਹਾਂਜੀ ਹਾਂ।
ਜੀ ਮੈਮ, ਕਈ ਵਾਰੀ ਕੀ ਹੁੰਦਾ ਹੈਗਾ, ਜਦੋਂ ਇਹੋ ਜਿਹੇ ਮਾੜੇ ਹਾਲਾਤ ਆਉਂਦੇ ਆ ਤਾਂ ਇਨਸਾਨ ਕਈ ਵਾਰੀ ਘਬਰਾ ਜਾਂਦੇ ਹੈਗੇ, ਉਹਨਾਂ ਨੂੰ ਲੱਗਦਾ ਕਿ ਪਤਾ ਨਹੀਂ ਸਾਡੀ ਜ਼ਿੰਦਗੀ ਦੇ ਵਿੱਚ ਕੀ ਹੋ ਗਿਆ, ਅਗਲੇ ਪਲ ਅਸੀਂ ਕੀ ਕਰਾਂਗੇ, ਜਿਵੇਂ ਤੁਸੀਂ ਦੱਸਿਆ ਹੈਗਾ ਆ।
ਹਾਂਜੀ ਹਾਂ। ਹਾਂਜੀ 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 ਹਾਂਜੀ
ਤੇ ਅਜਿਹੇ ਬਹੁਤ ਸਾਰੇ ਲੋਕ ਤੁਹਾਨੂੰ ਸੁਣ ਰਹੇ ਹੋਣਗੇ ਜਿਨ੍ਹਾਂ ਨੂੰ ਲੱਗਦਾ ਹੋਵੇਗਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਹੁਣ ਕੁਝ ਰਿਹਾ ਹੀ ਨਹੀਂ, ਅਸੀਂ ਕੀ ਕਰੀਏ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ। ਨਹੀਂ, ਹਾਂ, ਨਹੀਂ, ਏਦਾਂ ਦਾ ਕੁਝ ਨਹੀਂ ਹੁੰਦਾ। ਆਪਾਂ ਨੂੰ ਹਿੰਮਤ ਰੱਖਣੀ ਚਾਹੀਦੀ ਹੈ, ਹੌਸਲਾ, ਹਿੰਮਤ, ਤੇ ਬਿਲਕੁਲ ਡੋਲਣਾ ਨਹੀਂ ਚਾਹੀਦਾ ਆਪਾਂ ਨੂੰ। ਵਕਤ ਬਦਲ ਜਾਂਦਾ ਹੈ, ਰੁਕਦਾ ਨਹੀਂ ਹੈ, ਬਦਲਦਾ ਰਹਿੰਦਾ ਹੈ। ਜਿੱਦਾਂ ਦਿਨ ਤੋਂ ਬਾਅਦ ਰਾਤ, ਰਾਤ ਤੋਂ ਬਾਅਦ ਦਿਨ ਆਉਂਦੀ ਹੈ ਨਾ, ਉੱਦਾਂ ਹੀ ਆਪਾਂ ਦਾ ਵਕਤ ਵੀ ਬਦਲ ਜਾਂਦਾ ਹੈ। ਮੈਨੂੰ ਪਤਾ ਵੀ ਨਹੀਂ ਸੀ ਕਿ ਮੈਂ ਇਸ ਮੁਕਾਮ ਤੇ ਪਹੁੰਚ ਜੂੰਗੀ, ਮੈਨੂੰ ਬਿਲਕੁਲ ਨਹੀਂ ਪਤਾ ਸੀ। ਮੈਂ ਇਹ ਸੋਚ ਕੇ ਬੈਠੀ ਸੀ ਵੀ ਚਲੋ ਜਦੋਂ ਸਾਡੇ ਇੱਕ ਸਕਿੰਟ ਵੀ ਨਾ ਪਰੇ ਰਹਿਣ ਵਾਲਾ ਇਨਸਾਨ ਸਾਡੇ ਤੋਂ ਦੂਰ ਚਲਾ ਗਿਆ, ਦੇਖੀ ਜਾਊਗੀ, ਇਹ ਵੀ ਨਹੀਂ ਰਹੂਗਾ ਤਾਂ ਕੀ ਹੈ, ਦੇਖ ਲੈਂਦੇ ਹਾਂ, ਇੱਕ ਹਿੰਮਤ ਮਾਰ ਲੈਂਦੇ ਹਾਂ, ਪਰ ਹਿੰਮਤ ਕਰਨੀ ਚਾਹੀਦੀ ਹੈ।
ਤੇ ਮੈਮ ਪਹਿਲਾਂ ਕਦੇ ਇਸ ਵਰਕਸ਼ਾਪ ਦੇ ਉੱਤੇ ਆਉਂਦੇ ਹੁੰਦੇ ਸੀਗੇ?
ਨਹੀਂ ਮੈਮ, ਬਿਲਕੁਲ ਨਹੀਂ ਆਈ ਸੀ ਕਦੇ। ਮੇਰੀ ਮੈਰਿਜ ਤੋਂ 25ਵਾਂ ਸਾਲ ਲੱਗਿਆ ਸੀ ਮੇਰੀ ਮੈਰਿਜ ਨੂੰ, ਜਦੋਂ ਮੇਰੇ ਹਸਬੈਂਡ ਐਕਸਪਾਇਰ ਹੋਏ ਨੇ, ਹਨਾ। ਉਸ ਤੋਂ ਪਹਿਲਾਂ ਸਿਰਫ ਮੈਂ 2 ਵਾਰ ਆਈ ਹਾਂ, ਉਹ ਵੀ ਰਾਤ ਨੂੰ।
ਜੀ।
ਕਦੇ ਆਈ ਨਹੀਂ ਸੀਗੀ ਇੱਥੇ। ਜਿੱਦਾਂ ਹੁੰਦਾ ਘਰਾਂ ਵਿੱਚ ਕਿ ਨਹੀਂ ਜਾਣਾ, ਹੈਨਾ, ਤੇ ਕੁੜੀਆਂ ਨੂੰ ਤੁਹਾਨੂੰ ਪਤਾ ਵੀ ਮੁਸ਼ਕਲਾਂ ਆਉਂਦੀਆਂ ਹੀ ਨੇ, ਹਨਾ, ਤੇ ਵੀ ਨਹੀਂ ਜਾਣਾ। ਹੁਣ ਅੱਜ ਕੱਲ੍ਹ ਤਾਂ ਬਹੁਤ ਕੁੜੀਆਂ ਨੂੰ ਖੁੱਲੀਆਂ ਮਤਲਬ ਛੁੱਟੀ ਮਿਲ ਗਈ ਹੈ ਵੀ ਕਰੋ ਤੁਸੀਂ ਜੋ ਕਰਨਾ ਕਰੋ। ਉਸ ਟਾਈਮ ਸਾਡੇ ਟਾਈਮ ਤੋਂ ਕੋਈ ਪੜ੍ਹਾਉਂਦਾ ਨਹੀਂ ਸੀਗਾ, ਕਾਲਜ ਨਹੀਂ ਭੇਜਦਾ ਸੀ। ਮੈਟ੍ਰਿਕ ਪੜ੍ਹਿਆ, ਉਸ ਤੋਂ ਬਾਅਦ ਕਾਲਜ ਪਟਿਆਲੇ ਸੀ, ਪਟਿਆਲੇ ਨਹੀਂ ਕਿਸੇ ਨੇ ਭੇਜਿਆ। ਨੇੜੇ ਟੌੜਾ ਸੀਗਾ ਪਿੰਡ, ਟੌੜੇ +2 ਸਕੂਲ ਸੀਗਾ, ਉੱਥੇ ਨਹੀਂ ਭੇਜਿਆ ਕਿਸੇ ਨੇ ਕਿ ਨਹੀਂ ਜਾਣਾ।
ਕਈ ਕਿੱਤੇ ਜਿਹੜੇ ਨਾ ਸਾਡੇ ਸਮਾਜ ਵੱਲੋਂ ਨਿਰਧਾਰਤ ਕਰ ਦਿੱਤੇ ਜਾਂਦੇ ਆ, ਇਹ ਕੰਮ ਜਿਹੜਾ ਆ ਮਰਦਾਂ ਦਾ ਆ, ਇਹ ਕੰਮ ਜਿਹੜਾ ਆ ਔਰਤਾਂ ਦਾ ਆ।
ਹਾਂਜੀ ਹਾਂਜੀ। ਹਾਂ ਹਾਂ।
ਜਦੋਂ ਤੁਸੀਂ ਲੀਹ ਤੋਂ ਹਟ ਕੇ ਕੋਈ ਕੰਮ ਕਰਦੇ ਹੈਗੇ ਹੋ ਤਾਂ ਬਹੁਤ ਕੁਝ ਇਨਸਾਨ ਨੂੰ ਸੁਣਨਾ ਪੈਂਦਾ ਹੈ ਆਪਣੀ ਜ਼ਿੰਦਗੀ ਦੇ ਵਿੱਚ।
ਹਾਂਜੀ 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 ਹਾਂਜੀ
ਜਿਵੇਂ ਤੁਸੀਂ ਦੱਸਿਆ ਕਈਆਂ ਨੇ ਹਿੰਮਤ ਦਿੱਤੀ, ਕਈਆਂ ਨੇ ਹਿੰਮਤ ਤੋੜੀ।
ਹਾਂਜੀ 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 ਹਾਂਜੀ।
ਜਦੋਂ ਲੋਕ ਹਿੰਮਤ ਤੋੜ ਦਿੰਦੇ ਸੀਗੇ ਫਿਰ ਆਪਣੇ ਆਪ ਨੂੰ ਕਿਵੇਂ ਸੰਭਾਲਦੇ ਸੀਗੇ?
ਬਹੁਤ ਔਖਾ ਸੰਭਾਲਣਾ, ਹਨਾ। ਮੈਨੂੰ ਸਾਰੀ ਰਾਤ ਦਿਮਾਗ ਵਿੱਚ ਇੱਕੋ ਗੱਲ ਚੱਲਦੀ ਸੀ ਵੀ ਉਹ ਸਹੀ ਕਹਿੰਦਾ ਹੈ ਜਾਂ ਉਹ ਗਲਤ ਕਹਿੰਦਾ ਹੈ। ਫਿਰ ਸਵੇਰੇ ਵਿਚਾਰ ਬਣਾਈਦਾ ਸੀ ਵੀ ਨਹੀਂ, ਬਾਣੀ ਪੜੋ ਤੇ ਚਲੋ ਦੇਖੀ ਜਾਏਗੀ ਜੋ ਹੋਏਗੀ, ਫਿਰ ਦੇਖੀ ਜਾਏਗੀ ਜੋ ਹੋਏਗੀ।
ਜੀ, ਜਾਣੀ ਕਿ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਰਿਸਕ ਜ਼ਰੂਰ ਲੈਣਾ ਚਾਹੀਦਾ,
ਹਾਂ, ਰਿਸਕ ਲੈਣਾ ਚਾਹੀਦਾ ਮੈਡਮ। ਹਾਂਜੀ, ਰਿਸਕ ਲੈ, ਕੋਈ ਕੰਮ ਇਹ ਨਹੀਂ ਹੈਗਾ ਕਿ ਮਰਦ ਹੀ ਕਰ ਸਕਦੇ ਨੇ, ਇਹ ਔਰਤ ਨਹੀਂ ਕਰ ਸਕਦੀ। ਕਰ ਸਕਦੀ ਹੈ, ਸਭ ਕੁਝ ਕਰ ਸਕਦੀ ਹੈ ਔਰਤ।
ਬਸ ਉਹਨੂੰ ਇੱਕ ਜਿਹੜੀ ਹੈ ਦਿਸ਼ਾ ਮਿਲਣੀ ਚਾਹੀਦੀ।
ਦਿਸ਼ਾ ਮਿਲਣੀ, ਆਪਣੀ ਹੱਦ ਆਪਣੀਆਂ ਜਿੱਦਾਂ ਤੈਅ ਹੋਈਆਂ ਹੋਈਆਂ ਨੇ ਨਾ, ਆਪਾਂ ਨੂੰ ਰਹਿ ਕੇ ਕਰਨਾ ਚਾਹੀਦਾ, ਉਹਦੇ ਵਿੱਚ ਧਿਆਨ ਵੀ ਰੱਖਣਾ ਚਾਹੀਦਾ ਸਮਾਜ ਦਾ ਵੀ, ਹਨਾ। ਜਿੱਦਾਂ ਠੀਕ ਹੈ ਆਪਾਂ ਵਿਚਰਦੇ ਹਾਂ ਸਮਾਜ 'ਚ, ਆਪਣੀ ਇੱਜ਼ਤ ਵੀ ਹੋਣੀ ਚਾਹੀਦੀ ਹੈ, ਹਨਾ।
ਤੇ ਏਦਾਂ ਮੇਰੀ ਸਾਰੀ ਇੱਜ਼ਤ ਵੀ ਕਰਦੇ ਨੇ, ਖੈਰ ਬਹੁਤ ਇੱਜ਼ਤ ਕਰਦੇ ਨੇ ਸਾਰੇ।
ਜੀ।
ਹਾਂਜੀ ਹਾਂ।
ਜਿਹੜਾ ਮੁਕਾਬਲੇ ਦਾ ਦੌਰ ਹੈਗਾ ਆ, ਹਨਾ, ਅੱਜ ਕੱਲ ਜਿਵੇਂ ਤੁਸੀਂ ਦੱਸਿਆ ਤੁਸੀਂ ਖੇਤੀ ਦੇ ਸੰਦ ਬਣਾਉਂਦੇ ਹੋ ਤੇ ਤੁਹਾਡੇ ਆਲੇ ਦੁਆਲੇ ਜੀ ਕਾਫੀ ਜ਼ਿਆਦਾ ਜਿਹੜੀਆਂ ਨੇ ਵਰਕਸ਼ਾਪ ਹੋਰ ਵੀ ਖੁੱਲੀਆਂ ਹੋਈਆਂ ਨੇ, ਮੁਕਾਬਲਾ ਜਿਹੜਾ ਹੈ ਬਰਾਬਰ ਦਾ ਚੱਲ ਰਿਹਾ ਆ।
ਹਾਂਜੀ ਹਾਂ। ਹਾਂਜੀ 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 ਹਾਂਜੀ, ਬਹੁਤ ਕੰਪੀਟੀਸ਼ਨ ਹੈ, ਬਹੁਤ ਹੈ। ਹਾਂਜੀ, ਬਹੁਤ ਹੈ। ਹਾਂਜੀ
ਕਿਵੇਂ ਮਤਲਬ ਕਿ ਇਸ ਸਾਰੀਆਂ ਚੀਜ਼ਾਂ ਦਾ ਸਾਹਮਣਾ ਕਰਦੇ ਹੈਗੇ ਹੋ, ਕਿੱਥੋਂ ਜਿਹੜੀ ਹਿੰਮਤ ਆਉਂਦੀ ਹੈ ਤੇ ਕਿਵੇਂ ਜਿਹੜਾ ਹੈ ਇਹ ਸਾਰੀਆਂ ਚੀਜ਼ਾਂ ਨੂੰ ਚੱਲਦੇ, ਕਿਉਂਕਿ ਇੱਕ ਪਾਸੇ ਤਾਂ ਬਹੁਤ ਸਾਰੇ ਮਰਦ ਕੰਮ ਕਰ ਰਹੇ ਆ ਤੇ ਦੂਜੇ ਪਾਸੇ ਇਕੱਲੀ ਔਰਤ ਜਿਹੜੀ ਹੈ ਕੰਮ ਕਰ ਰਹੀ ਹੈ।
ਹਾਂਜੀ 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 ਹਾਂ ਮੈਡਮ, ਇਹ ਪਤਾ ਕੀ ਹੁੰਦਾ, ਮੈਂ ਕਹਿ ਦਿੰਦੀ ਹਾਂ ਕਿ ਮੈਂ ਕੁਆਲਿਟੀ ਦੇ ਰਹੀ ਹਾਂ, ਮੇਰੇ ਵੱਲੋਂ ਕੋਈ ਕੰਪੀਟੀਸ਼ਨ ਨਹੀਂ ਕਿਸੇ ਨਾਲ। ਮੇਰਾ ਸ਼ਬਦ ਇਹੀ ਹੁੰਦਾ ਕਿ ਮੈਂ ਨਾ ਉਹਨਾਂ ਨਾਲ ਕੰਪੀਟੀਸ਼ਨ ਕਰਦੀ ਹਾਂ, ਨਾ ਉਹਨਾਂ ਨਾਲ ਕਰਦੀ ਹਾਂ। ਤੁਹਾਡੀ ਇੱਛਾ ਤੁਸੀਂ ਉੱਥੋਂ ਵੀ ਲੈ ਸਕਦੇ ਹੋ, ਹਨਾ, ਕਿ ਉਹ ਵੀ ਦੁਕਾਨਦਾਰੀ ਕਰਦੇ ਨੇ, ਮੈਂ ਵੀ ਦੁਕਾਨਦਾਰੀ ਕਰਦੀ ਹਾਂ, ਪਰ ਮੈਂ ਕੁਆਲਿਟੀ ਦੇ ਰਹੀ ਹਾਂ। ਅਦਰਵਾਈਜ਼ ਤੁਹਾਨੂੰ ਨਹੀਂ ਪਸੰਦ ਤਾਂ ਮੇਰੇ ਕੋਲ ਵਾਪਸ ਰੱਖ ਦਿਓ, ਮੈਂ ਇਹ ਤੋਂ ਵੱਧ ਤੁਹਾਨੂੰ ਕੋਈ ਗਰੰਟੀ ਨਹੀਂ ਦੇ ਸਕਦੀ ਹੋਰ।
ਜੀ।
ਬਸ ਸਭ ਤੋਂ ਵੱਡੀ ਉਹਨਾਂ ਨੂੰ ਇਹੀ ਹੌਸਲਾ ਹੋ ਜਾਂਦਾ। ਬਾਕੀ ਸਾਰੇ ਮੇਰੇ ਹਸਬੈਂਡ ਦੀ ਬਣੀ ਹੋਈ ਇੰਨੀ ਹੈ ਕਿ ਸਾਰੇ ਭਰੋਸਾ ਕਰਦੇ ਨੇ। ਹਾਂਜੀ
ਮੈਮ, ਤੁਸੀਂ ਬਹੁਤ ਹਿੰਮਤ ਦੇ ਨਾਲ ਜਿਹੜੀ ਆਪਣੀ ਜ਼ਿੰਦਗੀ ਨੂੰ ਜਿਉ ਰਹੇ ਹੈਗੇ ਹੋ। ਇਸ ਵਕਤ ਤੁਹਾਨੂੰ ਬਹੁਤ ਸਾਰੇ ਲੋਕ ਦੇਖ ਰਹੇ ਆ, ਉਹਨਾਂ ਨੂੰ ਕੀ ਜਾਂਦੇ ਜਾਂਦੇ ਸੁਨੇਹਾ ਦੇਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ। ਮੈਡਮ, ਮੈਂ ਰਸੋਈ 'ਚ ਰੋਟੀ ਬਣਾਉਣ ਤੋਂ ਆ ਕੇ ਇੱਥੇ ਚੁੱਲ੍ਹੇ ਤੋਂ ਆ ਕੇ ਇੱਥੇ ਬੈਠ ਗਈ ਹਾਂ, ਤੇ ਮੈਂ ਇਹੀ ਕਹਿੰਦੀ ਹਾਂ ਕਿ ਮੈਂ ਛੋਟੀ ਉਮਰ ਦੀ ਹੈਗੀ ਨਹੀਂ ਸੀ, 42 ਸਾਲਾਂ ਦੀ ਸੀ ਜਦੋਂ ਮੈਂ ਇੱਥੇ ਆਈ ਹਾਂ। ਮਤਲਬ ਇਹ ਨਹੀਂ ਹੁੰਦਾ ਕਿ ਲਾਈਫ ਉਮਰ ਨਾਲ ਹੀ ਕੁਝ ਸਿੱਖਣ ਨੂੰ ਮਿਲਦਾ ਆਪਾਂ ਨੂੰ, ਆਪਾਂ ਕਦੇ ਵੀ ਸਾਰੀ ਉਮਰ ਸਿੱਖਣ ਲਈ ਆਪਾਂ ਨੂੰ ਮਿਲਦਾ ਹੀ ਰਹਿੰਦਾ ਹੈ, ਆਪਾਂ ਸਿੱਖ ਸਕਦੇ ਹਾਂ। ਮਤਲਬ ਹੁਣ ਵੀ ਮੈਂ ਬਹੁਤ ਕੁਝ ਸਿੱਖ ਰਹੀ ਹਾਂ, ਮੈਂ 52 ਇਅਰਸ ਹੋ ਗਈ, ਮੈਂ ਹੁਣ ਵੀ ਸਿੱਖ ਰਹੀ ਹਾਂ, ਬਹੁਤ ਕੁਝ ਸਿੱਖਣ ਨੂੰ ਮਿਲਦਾ ਮੈਨੂੰ ਹਾਲੇ। ਐਦਾਂ ਨਹੀਂ ਕਿ ਮੇਰੀ ਲਾਈਫ ਖਤਮ ਹੋ ਗਈ, ਮੈਂ ਸੋਚਾਂ ਵੀ ਮੇਰੀ ਲਾਈਫ ਮੁੱਕ ਗਈ ਹੈ, ਨਹੀਂ, ਬਹੁਤ ਕੁਝ ਮਿਲਦਾ। ਰੋਟੀਆਂ ਵੀ ਪਕਾਈਆਂ ਨੇ, ਬੜੀਆਂ ਰੋਟੀਆਂ ਪਕਾਈਆਂ ਨੇ, ਮਤਲਬ ਬੜੇ ਵਰਕਰ ਕੰਮ ਕਰਦੇ ਸੀ ਸਾਡੇ, 40 ਬੰਦੇ ਕੰਮ ਕਰਦੇ ਸੀਗੇ। ਹਾਂਜੀ ਹਾਂ, ਬਹੁਤ ਕੰਮ ਕੀਤਾ।
ਜੀ।
ਹਾਂਜੀ ਹਾਂ, ਇਹ ਵੀ ਕਰਨਾ ਸੀ, ਇਹ ਵੀ ਕਰ ਰਹੇ ਹਾਂ, ਅੱਗੋਂ ਵੀ ਹੋਰ ਵੀ ਕਰਨਾ ਹੋਊਗਾ ਉਹ ਵੀ ਕਰਾਂਗੇ। ਹਾਂਜੀ ਹਾਂ।
ਜੀ, ਵਾਕਈ ਮੈਮ ਹੋਰਾਂ ਨੇ ਬਹੁਤ ਸੋਹਣਾ ਸੁਨੇਹਾ ਦਿੱਤਾ ਹੈ ਕਿ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਹਿੰਮਤ ਤੇ ਹੌਸਲੇ ਨਾਲ ਕੰਮ ਕਰਨਾ ਚਾਹੀਦਾ ਹੈ। ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਮੈਡਮ, thank you ਜੀ।
ਜੀ।
ਮੈਡਮ ਤੁਹਾਡਾ ਬਹੁਤ thank you ਜੀ, ਧੰਨਵਾਦ ਜੀ।
ਜੀ ਦਰਸ਼ਕੋ, ਵਾਕਈ ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਿੰਮਤ ਦੇ ਨਾਲ ਕੰਮ ਕਰਾਂਗੇ ਤਾਂ ਅਸੀਂ ਇੱਕ ਦਿਨ ਕਾਮਯਾਬ ਜ਼ਰੂਰ ਹੋਵਾਂਗੇ। ਤੇ ਜਿਵੇਂ ਮੈਮ ਹੋਰਾਂ ਨੇ ਸਾਬਤ ਕਰਕੇ ਦਿਖਾਇਆ ਹੈਗਾ ਕਿ ਕੋਈ ਵੀ ਕੰਮ ਜਿਹੜਾ ਹੈਗਾ ਆ, ਉਹ ਨਾ ਮਰਦ ਦਾ ਹੁੰਦਾ ਨਾ ਔਰਤ ਦਾ ਹੁੰਦਾ, ਉਹ ਇਨਸਾਨ ਦਾ ਹੁੰਦਾ ਆ।
ਹਾਂਜੀ।
ਜੇਕਰ ਅਸੀਂ ਇਨਸਾਨ ਸਮਝ ਕੇ ਉਸ ਕੰਮ ਨੂੰ ਕਰਾਂਗੇ ਤਾਂ ਅਸੀਂ ਇੱਕ ਦਿਨ ਉਸ ਦੇ ਵਿੱਚ ਕਾਮਯਾਬੀ ਜ਼ਰੂਰ ਹਾਸਲ ਕਰਾਂਗੇ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।